ਇਹ ਤਸਵੀਰਾਂ ਕਿਸਾਨਾਂ ਤੇ ਪੁਲਿਸ ਮੁਲਾਜ਼ਮਾਂ ਵਿਚਕਾਰ ਹੋਈ ਝੜਪ ਦੀਆਂ ਨੇ, ਜਦੋਂ ਸੋਮਵਾਰ ਨੂੰ ਤਰਨਤਾਰਨ ਦੇ Patti ਤੋਂ ਚੰਡੀਗਡ੍੍ਹ ਧਰਨਾ ਲਾਉਣ ਆ ਰਹੇ ਕਿਸਾਨ ਸੰਘਰਸ਼ ਕਮੇਟੀ ਨੂੰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ। Patti ਤੋਂ ਚੰਡੀਗਡ੍੍ਹ ਆ ਰਹੇ ਕਿਸਾਨਾਂ ਨੂੰ Patti ਮੋੜ ਪੁਲਿਸ ਨਾਕੇ ਤੇ ਰੋਕ ਲਿਆ ਗਿਆ, ਜਿੱਥੇ ਕਿਸਾਨਾਂ ਨੇ ਧਰਨਾ ਲਾਇਆ।
ਅਸੀਂ ਕਿਸਾਨ ਸੰਘਰਸ਼ ਕਮੇਟੀ ਵੱਲੋਂ ਜੀ ਆਪਦੇ ਹੱਕਾਂ ਲਈ ਮੰਗਣ ਜਾ ਰਹੇ ਬਾਦਲ ਤੋਂ, ਸਾਡੇ ਨੂੰ ਬਹੁਤ ਕੁੱਟਮਾਰ ਕੀਤੀ ਗਈ ਆ।
ਕਿਸਾਨਾਂ ਮੁਤਾਬਕ ਇੱਥੇ Police Lathicharge ਹੋਇਆ, ਜਿਸ ਤੋਂ ਬਾਅਦ ਕਈ ਕਿਸਾਨ ਗੁਰਦੁਆਰਾ ਬਾਬਾ ਬੀਰ ਸਿੰਘ ਵਿਖੇ ਜਾਨ ਬਚਾਉਣ ਲਈ ਵੜ ਗਏ। ਇੱਥੇ ਮੁੜ Police Lathicharge ਹੋਇਆ। ਇਸ ਦੌਰਾਨ ਕਰੀਬ ਤੀਹ ਤੋਂ ਪੈਂਤੀ ਕਿਸਾਨਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਪੁਲਿਸ ਨੇ ਕਈ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ।
ਸਰ, ਸਾਡੇ ਅਸੀਂ ਚੰਡੀਗਡ੍੍ਹ ਜਾ ਰਹੇ ਸੀ ਬਾਦਲ ਦੀ ਕੋਠੀ ਤੋਂ ਮੰਗਾਂ ਮੰਗਣ, ਸਾਨੂੰ ਇੱਥੇ ਖੜ ਕੇ ਪ੍ਰਸ਼ਾਸਨ ਨੇ ਬਹੁਤ ਕੁੱਟਿਆ, ਸਾਡੇ ਬੰਦਿਆਂ ਦੇ ਸੱਟਾਂ ਲੱਗ ਗਈਆਂ ਬਹੁਤ।
ਪੁਲਿਸ ਨੇ ਲਾਠੀਚਾਰਜ ਤੋਂ ਇਨਕਾਰ ਕੀਤਾ। ਪੁਲਿਸ ਮੁਤਾਬਕ ਆਪਸ ਵਿੱਚ ਭਿੜ ਕੇ ਕਿਸਾਨ ਜ਼ਖਮੀ ਹੋਏ ਨੇ।
ਤੇ ਅਸੀਂ ਇਹਨਾਂ ਨੂੰ ਰੋਕਿਆ ਹੋਇਆ ਸੀਗਾ ਅੱਗੇ ਜਾਣ ਤੋਂ। ਇਹਨਾਂ ਨੇ ਜਿਹੜਾ ਬਿਨਾਂ ਕਿਸੇ ਪ੍ਰਕਾਰ ਤੋਂ ਜਿਹੜੇ ਹੈਗੇ ਆ ਪੱਥਰਬਾਜੀ ਕੀਤੀ, ਉਹਦੇ ਵਿੱਚ ਸਾਡੇ ਮੁਲਾਜ਼ਮ ਇੰਜਰਡ ਹੈਗੇ ਆ ਤੇ ਅਸੀਂ ਉਹਨਾਂ ਦਾ ਮੈਡੀਕਲ ਕਰਵਾ ਰਹੇ ਹਾਂ।
ਅੱਛਾ ਜੀ, ਤੇ ਇਹ- ਇਹਨਾਂ ਦਾ ਸਰ ਐਲੀਗੇਸ਼ਨ ਕਿਸਾਨਾਂ ਦੇ ਵੀ ਸੱਟਾਂ ਲੱਗੀ, ਬੰਦਿਆਂ ਦੇ ਸੱਟਾਂ ਲੱਗੀਆਂ।
ਕੋਈ ਆਪਣੇ ਆਪ ਹੀ ਇਹਨਾਂ ਦੀ ਕੋਈ ਡਿੱਕ ਲੱਗੀ ਹੋਵੇ ਤਾਂ ਕਹਿ ਨਹੀਂ ਸਕਦੇ ਪੁਲਿਸ ਹੁਣ।
ਲੇਕਿਨ ਸਰ, ਸਾਡੇ ਕੋਲ ਵਿਜ਼ੂਅਲਸ ਵੀ ਹੈਗੇ ਨੇ ਜਿਹੜਾ ਲਾਠੀ ਚਾਰਜ ਕਰਨ ਦੇ।
ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਥੋੜ੍ਹਾ ਜਿਹਾ ਉਹ ਜਿਹੜਾ ਹੈਗਾ, ਜਦੋਂ ਇਹ ਪੱਥਰ ਪ- ਪ- ਪੁਲਿਸ ਤੇ ਪਥਰਾਓ ਕਰਦੇ ਸੀ, ਉਹਨਾਂ ਦੇ ਇਹਨਾਂ ਦੇ ਆਪਸ ਦੇ ਵਿੱਚ ਹੀ ਕੋਈ ਪੱਥਰ ਵਗੈਰਾ ਲੱਗਿਆ ਹੋਊਗਾ।
ਨਹੀਂ ਨਹੀਂ ਸਰ, ਲੇਕਿਨ
ਸਾਹਿਬ, ਜਿਹੜੇ ਪੈਂਤੀ ਚਾਲੀ ਕਿਸਾਨ ਜਿਹੜੇ ਆ ਤੁਸੀਂ ਫੜ ਕੇ ਅੰਦਰ ਖੜੇ ਹੋ, ਸਾਰੇ ਜ਼ਖਮੀ ਆ, ਉਹਨਾਂ ਤੁਸੀਂ ਇਲਾਜ ਕਰਾਓਗੇ ਤੇ ਇਸ ਤਰ੍ਹਾਂ ਰੱਖੋਗੇ?
ਜੇ ਕੋਈ ਕਿਸੇ ਦੇ ਸੱਟ ਲੱਗੀ ਹੋਊਗੀ, ਜੇ ਅਸੀਂ ਕੋਈ ਫੜਿਆ ਹੋਊਗਾ ਤੇ ਡਿਟੇਨ ਕੀਤਾ ਹੋਊਗਾ, ਅਸੀਂ ਉਹਦਾ ਇਲਾਜ ਕਰਾਵਾਂਗੇ।
ਸਾਡੇ ਕੋਲ ਸਾਡੇ ਸਾਰਿਆਂ ਨੂੰ ਫੋਟੋ ਆਏਗਾ, ਸਾਰਾ ਕੁਝ ਬਾਈਟ ਹੈਗਾ,
ਸਰ ਮੈਂ।
ਸਰ, ਉਹਨਾਂ ਉਹਨਾਂ ਦੀ
ਸਾਰਾ ਕੁਝ।
ਹਾਂ,
ਵੀਡੀਓ ਸਾਡੇ ਸਾਡੇ ਕੋਲ ਹੈ ਜੀ।
ਅਸੀਂ ਅਸੀਂ ਦੇਖ ਲੈਂਦੇ ਹਾਂ, ਜੋ ਵੀ ਜੋ ਵੀ ਲੀਗਲ ਪ੍ਰੋਸੀਜਰ ਹੋਇਆ ਉਹ ਅਡਾਪਟ ਕਰਾਂਗੇ।
ਹਾਂਜੀ।
ਸੋਮਵਾਰ ਯਾਨੀ ਛੇ ਸਤੰਬਰ ਨੂੰ ਪੰਜਾਬ ਭਰ ਦੇ ਕਿਸਾਨਾਂ ਨੇ ਚੰਡੀਗਡ੍੍ਹ ਵਿੱਚ ਪੱਕਾ ਮੋਰਚਾ ਲਾਉਣਾ ਸੀ, ਪਰ ਪੁਲਿਸ ਵੱਲੋਂ ਵੱਖ-ਵੱਖ ਸ਼ਹਿਰਾਂ ਵਿੱਚ ਹੀ ਉਹਨਾਂ ਨੂੰ ਰੋਕ ਲਿਆ ਗਿਆ। ਕਈ ਕਿਸਾਨ ਆਗੂਆਂ ਨੂੰ ਪਹਿਲਾਂ ਹੀ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਸੀ।